ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਬਹੁਤ ਸਬਰਾਂ ਵਾਲੀ ਸੀ ਮੇਰੀ ਅੰਮੀ। ਤਪਦੀਆਂ ਦੁਪਹਿਰਾਂ 'ਚ ਉੱਚੇ ਉੱਚੇ ਟਿੱਬਿਆਂ ਵਾਲੇ ਰਾਹ ਖੇਤ 'ਚ ਕੰਮ ਕਰਦੇ ਬਾਪੂ ਦੀ ਰੋਟੀ ਦੇਣ ਜਾਂਦੀ ਸਾਂ ਨਿਆਣੀ ਹੁੰਦੀ। ਅੰਮੀ ਆਖਿਆ ਕਰਦੀ ਸੀ, ਸਕੂਲੋਂ ਆਉਂਦੀ ਰੂਹੀ, ਜਾ ਮੇਰੀ ਧੀ, ਰੋਟੀ ਬਾਅਦ 'ਚ ਖਾ ਲਵੀਂ, ਪਹਿਲਾਂ ਆਪਣੇ ਬਾਪੂ ਦੀ ਰੋਟੀ ਫੜਾ ਕੇ ਆ ਖੇਤ। ਉਹ ਵੇਖ ਪਰਛਾਵਾਂ ਤੂੜੀ ਵਾਲੇ ਕੋਠੇ ਦੀ ਕੰਧ ਨਾਲ ਆ ਗਿਆ ਏ। ਰੋਟੀ ਵੇਲੇ ਸਿਰ ਨਾ ਪਹੁੰਚੀ ਤਾਂ ਬਾਪੂ ਤੇਰਾ ਡਾਢਾ ਗੁੱਸਾ ਕਰਨਾ ਏ। ਮੈਨੂੰ ਬੜਾ ਗੁੱਸਾ ਆਉਣਾ। ਕਈ ਵਾਰੀ ਆਖਣਾ ਮੈਂ, ਅੰਮੀ, ਐਨੇ ਗਰਮ ਮਿਜ਼ਾਜ ਬੰਦੇ ਨਾਲ ਵਿਆਹ ਕਿਉਂ ਕਰਾਇਆ ਤੂੰ? ਜਦੋਂ ਬਾਪੂ ਨੂੰ ਰੋਟੀ ਫੜਾ ਖੇਤੋਂ ਪਿੰਡ ਵੱਲ ਨੂੰ ਮੁੜਨਾ ਤਾਂ ਬਾਪੂ ਨੇ ਸਦਾ ਖਰਵੇ ਜਿਹੇ ਬੋਲਾਂ 'ਚ ਕਹਿਣਾ, ਵੀਰਾਂ, ਸਿੱਧਾ ਪਿੰਡ ਨੂੰ ਜਾਈਂ, ਰਾਹ 'ਚ ਬਖਤਾਵਰ ਹੁਣਾਂ ਦੀ ਢਾਣੀ ਦੇ ਨਿਆਣਿਆਂ ਨਾਲ ਨਾ ਖੇਡ ਪੈ ਜਾਵੀਂ, ਤੇਰੀ ਅੰਮੀ ਉਡੀਕਦੀ ਰਹੇ ਕਿਧਰੇ। ਮੈਂ ਸਿਰ ਹਿਲਾ ਘਰ ਨੂੰ ਤੁਰ ਪੈਂਦੀ। ਮੇਰੀ ਅੰਮੀ ਹਵੇਲੀ ਵਾਲੇ ਸਰਦਾਰਾਂ ਦੀ ਧੀ ਸੀ ਤੇ ਮੇਰੀ ਮਾਸੀ ਕਿਸੇ ਵੱਡੇ ਅਹੁਦੇਦਾਰ ਨੂੰ ਵਿਆਹੀ ਹੋਈ। ਜਦੋਂ ਨਾਨਾ ਮੋਟਰ ਗੱਡੀ ਤੇ ਮੇਰੀ ਮੰਮੀ ਨੂੰ ਮਿਲਣ ਆਉਂਦਾ ਤਾਂ ਅੰਮੀ ਲਈ ਮਹਿੰਗੇ ਸੂਟ ਤੇ ਮਖਮਲੀ ਦੁਪੱਟਿਆਂ ਦੇ ਕਿੰਨੇ ਜੋੜੇ ਨਾਨੀ ਘੱਲਦੀ ਤੇ ਸਾਨੂੰ ਚਾਰਾਂ ਭੈਣਾਂ ਨੂੰ ਕਿੰਨੀਆਂ ਸੁਗਾਤਾਂ। ਕਦੀ-ਕਦੀ ਮੈਂ ਅੰਮੀ ਨੂੰ ਪੁੱਛਦੀ, ਬੀਬੀ, ਤੇਰਾ ਬਾਪੂ ਮੋਟਰ ਗੱਡੀਆਂ ਵਾਲਾ ਤੇ ਸਾਡੀ ਮਾਸੀ ਵੀ ਵੱਡੇ ਸ਼ਹਿਰ ਰਹਿੰਦੀ ਐ, ਡਾਢੀ ਰਸੂਖ਼ ਵਾਲੀ ਏ, ਤੂੰ ਕਿਉਂ ਬਾਪੂ ਨਾਲ ਵਿਆਹ ਕਰਾਇਆ? ਤਾਂ ਅੰਮੀ ਝੱਟ ਆਖਦੀ, ਬੀਬੀਆਂ ਧੀਆਂ ਇਹੋ ਜਿਹੀਆਂ ਗੱਲਾਂ ਨਹੀਂ ਕਰਦੀਆਂ ਹੁੰਦੀਆਂ। ਤੇਰਾ ਬਾਪੂ ਵੀ ਜ਼ੈਲਦਾਰਾਂ ਦਾ ਪੁੱਤਰ ਏ। ਬੱਸ ਤੇਰੇ ਵੱਡੇ ਬਾਪੂ ਨੇ ਤੇਰੇ ਦੋਵੇਂ ਤਾਇਆਂ ਨਾਲੋਂ ਅੱਧੀ ਪੈਲੀ ਦਿੱਤੀ ਏ ਤੇਰੇ ਬਾਪੂ ਨੂੰ। ਕਹਿੰਦਾ ਧੀਆਂ ਦਾ ਪਿਓ ਐਂ ਤੂੰ, ਕੋਈ ਪੁੱਤਰ ਤਾਂ ਹੈ ਨਹੀਂ, ਬੇਗਾਨੇ ਪੁੱਤਰਾਂ ਈ ਵਾਹੁਣੀ ਏ। ਉਂਜ ਤੇਰਾ ਬਾਪੂ ਬੜਾ ਚੰਗਾ ਏ। ਦੁਨੀਆ ਦੀ ਹਰ ਸ਼ੈ ਨਾਲੋਂ ਸੋਹਣੀ ਏ ਤੇਰੇ ਬਾਪੂ ਦੀ ਰੂਹ। ਪਰ ਮੈਂ ਕਹਿਣਾ, ਮੈਨੂੰ ਤਾਂ ਕਦੀ ਇੰਜ ਨਹੀਂ ਲੱਗਿਆ। ਤਾਂ ਉਹਨੇ ਕਹਿਣਾ, ਮੈਨੂੰ ਪਤਾ ਏ, ਧੀਆਂ ਨਾਲ ਪਿਓ ਇੰਜ ਈ ਹੁੰਦੇ ਨੇ। ਮੈਂ ਕਹਿਣਾ, ਪਰ ਤੇਰਾ ਬਾਪੂ ਤਾਂ ਇੰਜ ਨਹੀਂ ਤੇਰੇ ਨਾਲ। ਤਾਂ ਅੰਮੀ ਕਹਿਣਾ, ਜਦੋਂ ਤੁਸੀਂ ਵਿਆਹੀਆਂ ਗਈਆਂ ਤਾਂ ਤੁਹਾਡੇ ਬਾਪੂ ਨੇ ਵੀ ਮੇਰੇ ਬਾਪੂ ਵਰਗੇ ਹੋ ਜਾਣਾ। ਮੈਂ ਸੋਚਦੀ ਸਾਂ ਇਹ ਝੂਠ ਬੋਲਦੀ ਏ। ਮੈਨੂੰ ਮੇਰੀ ਅੰਮੀ ਦੀ ਸਮਝ ਨਹੀਂ ਸੀ ਆਉਂਦੀ। ਬਹੁਤੇ ਸਬਰਾਂ ਵਾਲੀ ਸੀ ਮੇਰੀ ਅੰਮੀ। ਉਹਦੀ ਮਾਂ ਉਹਨੂੰ ਮੁੱਠੀ 'ਚ ਚੋਰੀ ਕੁ ਪੈਸੇ ਦਿੰਦੀ ਪੇਕੇ ਗਈ ਨੂੰ, ਤਾਂ ਉਹ ਸਾਰੇ ਦੇ ਸਾਰੇ ਉਹ ਵੀ ਬਾਪੂ ਨੂੰ ਫੜਾ ਛੱਡਦੀ। ਕਦੀ-ਕਦੀ ਵੱਡੀ ਬੀਬੀ ਮੇਰੇ ਬਾਪੂ ਨੂੰ ਆਖਿਆ ਕਰਦੀ ਸੀ, ਗਠੀਏ ਨਾਲ ਖੁਰੀ ਇਸ ਗਿੱਲੀ ਦੇਹੀ 'ਚੋਂ ਹੁਣ ਪੁੱਤਰ ਦੀ ਆਸ ਛੱਡ ਅਮਰ ਸਿਉਂ, ਲੋਕੀਂ ਬਥੇਰੇ ਹੋਰ ਜੁਗਾੜ ਕਰਦੇ ਨੇ। ਉਦੋਂ ਮੈਨੂੰ ਇਹਨਾਂ ਹੋਰ ਜੁਗਾੜਾਂ ਦੀ ਸਮਝ ਕੋਈ ਨਹੀਂ ਸੀ, ਪਰ ਅੰਮੀ ਪਤਾ ਨਹੀਂ ਕਿਉਂ ਇਹੋ ਜਿਹੀਆਂ ਗੱਲਾਂ ਸੁਣ ਕੇ ਲੁਕ-ਲੁਕ ਕੇ ਅੱਖਾਂ ਦੇ ਕੋਏ ਪੂੰਝਦੀ ਰਹਿੰਦੀ ਸੀ। ਤੇ ਕਦੀ-ਕਦੀ ਨਾਨਾ ਆਉਂਦਾ ਤਾਂ ਮੈਂ ਆਪ ਆਖਦਾ ਸੁਣਦੀ ਸਾਂ ਕਈ ਵਾਰ ਨਾਨੇ ਨੂੰ, ਬੀਬੀ, ਧੀ ਬਸੰਤ ਸਿਉਂ ਸਰਦਾਰ ਦੀ ਧੀ ਐਂ ਤੂੰ, ਸਾਰੀ ਉਮਰ ਖਵਾ ਸਕਦਾ ਤੇਰਾ ਪਿਓ ਤੈਨੂੰ। ਇਹਨਾਂ ਨਿਆਣਿਆਂ ਦਾ ਸੋਚ ਕੇ ਜੇਰਾ ਰੱਖਿਆ ਕਰ।
ਅੰਮੀ ਨੂੰ ਇੰਜ ਵੇਖ ਕੇ ਮੈਂ ਸੋਚਦੀ ਸਾਂ ਕਿ ਮੈਂ ਇਹੋ ਜਿਹੇ ਘਰ ਕਦੀ ਨਹੀਂ ਜਾਣਾ ਜਿਹੋ ਜਿਹਾ ਘਰ ਮੇਰੀ ਅੰਮੀ ਨੂੰ ਮਿਲਿਆ। ਪਰ ਕਈ ਵਾਰ ਆਥਣ ਵੇਲੇ ਦੀ ਚਾਹ ਵੇਲੇ ਜਦੋਂ ਬਾਪੂ ਖੇਤੋਂ ਆਉਂਦਾ ਤਾਂ ਵਿਹੜੇ 'ਚ ਨਿੰਮ ਥੱਲੇ ਚੌਂਕੇ 'ਚ ਉਹ ਅੰਮੀ ਕੋਲ ਬੈਠ ਚਾਹ ਪੀਂਦਾ ਤਾਂ ਦੋਵਾਂ ਦੇ ਹੌਲੇ-ਹੌਲੇ ਜਿਹੇ ਹਾਸੇ ਦੀ ਆਵਾਜ਼ ਕੰਨੀਂ ਪੈਂਦੀ ਤਾਂ ਮੈਨੂੰ ਲੱਗਦਾ ਜਿਉਂ ਮੇਰੀ ਅੰਮੀ ਨੂੰ ਕੋਈ ਦੁੱਖ ਹੀ ਨਹੀਂ ਸੀ ਦੁਨੀਆਂ ਦਾ। ਜਦੋਂ ਵੱਡੀਆਂ ਦੋ ਭੈਣਾਂ ਹੀ ਵਿਆਹੀਆਂ ਸੀ ਹਾਲੇ, ਅੰਮੀ ਕੁਝ ਸਮਾਂ ਮੰਜੇ 'ਤੇ ਪੈ ਇਸ ਦੁਨੀਆਂ ਤੋਂ ਰੁਖ਼ਸਤ ਹੋ ਗਈ। ਅਖ਼ੀਰੀ ਵੇਲਿਆਂ 'ਚ ਬਾਪੂ ਨੂੰ ਕੁਝ ਸਮਝਾਉਂਦੀ ਰਹਿੰਦੀ ਸੀ ਜਿਵੇਂ। ਅੰਮੀ ਦੇ ਮੁੱਕਣ ਤੋਂ 8 ਕੁ ਵਰ੍ਹਿਆਂ ਬਾਅਦ ਮੇਰਾ ਵਿਆਹ ਹੋਇਆ ਤਾਂ ਵਿਆਹ ਤੋਂ 20 ਕੁ ਦਿਨਾਂ ਬਾਅਦ ਮੇਰਾ ਬਾਪੂ ਮੇਰੇ ਸਹੁਰੀਂ ਆਇਆ ਤਾਂ ਵੱਡੀ ਸੁਭਾਅ 'ਚ ਸਾਰਿਆਂ ਤੋਂ ਪਾਸੇ ਪੁੱਛਿਆ, "ਤੇਰੀ ਮਾਂ ਹੁੰਦੀ ਤਾਂ ਉਹ ਪੁੱਛਦੀ ਪੁੱਤ, ਕੋਈ ਦੁੱਖ-ਸੁੱਖ ਹੋਵੇ ਤਾਂ ਦੱਸ ਦੀਂ ਮੇਰੀ ਧੀ, ਤੇਰਾ ਬਾਪੂ ਬੈਠਾ ਏ।" ਗੱਲਾਂ ਸੁਣਦਿਆਂ ਹੀ ਮੇਰੀ ਭੁੱਬ ਨਿਕਲ ਗਈ। ਬਾਪੂ ਹੁਣ ਜਾ ਚੁੱਕਿਆ ਸੀ ਤੇ ਉਹਦੇ ਵੱਲੋਂ ਮੇਰੀ ਮੁੱਠੀ 'ਚ ਦਿੱਤੇ ਪੈਸੇ ਮੇਰੇ ਹੰਝੂਆਂ ਨਾਲ ਗਿੱਲੇ ਹੋ ਗਏ ਸਨ। ਮੈਂ ਸੋਚਦੀ ਸਾਂ, ਸੱਚੀਂ ਦੁਨੀਆਂ ਦੀ ਹਰ ਸ਼ੈਅ ਨਾਲੋਂ ਸੋਹਣੀ ਸੀ ਮੇਰੇ ਬਾਪੂ ਦੀ ਰੂਹ, ਜੋ ਮੈਂ ਅੱਜ ਪਹਿਲੀ ਵਾਰ ਵੇਖੀ ਸੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ।